ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਪਸ਼ੂਆਂ ਦੀ ਆਪਾਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਠੀਕ ਹੈ ਜੀ। ਤੇ ਨਜ਼ਦੀਕ ਸਰਹਾਲੀ ਨੌਸ਼ਹਿਰਾ ਪੰਨੂਆਂ, ਤਕਰੀਬਨ ਇੱਥੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 6 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 4 ਐਨੀਮਲ ਸੂਏ ਸਵਾਏ ਆ, ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਸੂਈਆਂ ਨੇ ਤੇ ਦੋ ਵਹਿੜਾਂ ਜਿਹੜੀਆਂ ਤੁਹਾਨੂੰ ਗੱਭਣ ਦਿਖਾਵਾਂਗੇ, ਠੀਕ ਆ ਜੀ। ਬਿਲਕੁਲ ਚੰਗੀਆਂ ਜੰਮੀਆਂ ਪਲੀਆਂ, ਫੁੱਲ ਵਜਨ ਲੋਡ ਦੇ ਵਿੱਚ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਦੋ ਵਹਿੜਾਂ ਨੇ ਤੇ ਕ੍ਰੋਸ ਅੰਗ ਜ਼ਿਆਦਾਤਰ ਜਿਹੜਾ ਤੁਹਾਨੂੰ ਅੱਜ ਮਾਲ ਵੇਖਣ ਦੇ ਵਿੱਚ ਮਿਲੂਗਾ। ਜਿਵੇਂ ਸਾਰੇ ਭੈਣ ਭਰਾ ਆਪਣੇ ਲਾਈਕ ਕਰਦੇ, ਆਉਣ ਵਾਲੇ ਸਮੇਂ ਦੀ ਗੱਲ ਕਰ ਲਈਏ ਵੀ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਖਰੀਦਣੀਆਂ ਪਸੰਦ ਕਰਦੇ ਆ, ਠੀਕ ਆ ਜੀ। ਤੇ ਕੁਝ ਕੁ ਜਿਹੜੇ ਇਧਰੋਂ ਤੁਹਾਨੂੰ ਆਪਾਂ ਨਗ ਦਿਖਾਵਾਂਗੇ, ਚੰਗੇ ਹਵਾਨੇ ਚੱਡੇ, ਚੰਗੀਆਂ ਵੱਛੀਆਂ ਤੇ ਮਗਰ ਵੀ ਬੱਚੇ, ਬਹੁਤ ਸੋਹਣੀਆਂ ਕਈਆਂ ਵੱਛੀਆਂ ਨੂੰ ਜਨਮ ਦਿੱਤਾ, ਠੀਕ ਆ ਜੀ। ਤੇ ਪੂਰੀ ਡਿਟੇਲ, ਪੂਰਾ ਰਿਕਾਰਡ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇ ਦਿਆਂਗੇ, ਠੀਕ ਹੈ ਜੀ। ਸੋ ਮੇਰਾ ਭਰਾ ਕੋਈ ਵੀ ਇੱਥੇ ਆ ਕੇ ਤਸੱਲੀ ਕਰਨੀ ਚਾਹੁੰਦਾ ਤੇ ਮੋਸਟ welcome. ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਟਾਈਮ ਚੋ ਲੋ, ਗੱਭਣ ਪਸ਼ੂ ਆਪਣੇ ਤਿੱਪ ਕੇ ਤਸੱਲੀ ਕਰਕੇ ਲੈ ਜਿਓ, ਠੀਕ ਹੈ ਜੀ। ਸੋ ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ, ਉਦਾਂ ਆਪਣੀ ਤਸੱਲੀ ਕਰੋ। ਅੱਜ ਤਰੀਕ ਤੁਸੀਂ ਨੋਟ ਕਰ ਲਓ 15 ਜਨਵਰੀ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਮਾਲਕੋ ਠੀਕ ਠਾਕ?
ਵਧੀਆ ਜੀ ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਗਗਨ ਵੀਰੇ, ਐਨੀਮਲ ਅੱਜ ਆਪਾਂ ਜਿਵੇਂ ਜ਼ਿਕਰ ਕੀਤਾ ਟੋਟਲ 6 ਨਗ ਨੇ।
ਹਾਂਜੀ ਹਾਂਜੀ।
ਚਾਰ ਵਹਿੜਾਂ ਸੂਈਆਂ ਨੇ, ਦੋ ਗੱਭਣ ਵਹਿੜਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚੰਗੇ ਆ ਪਸ਼ੂ? ਵਧੀਆ।
ਬਹੁਤ ਚੰਗੇ ਸੰਧੂ ਸਾਹਿਬ, ਦੋ ਪਸ਼ੂ ਕੱਲ ਹੀ ਸੂਏ ਆ ਤੇ ਦੋ ਆੜੀਆਂ ਉਰਲੀਆਂ ਵਹਿੜਾਂ ਇਹ ਪਰਸੋਂ ਦੀਆਂ ਸੂਈਆਂ।
ਠੀਕ ਹੈ ਜੀ।
ਦੋਵਾਂ ਦੇ ਮਗਰ ਵੱਛੇ ਆ ਤੇ ਦੋਵਾਂ ਮਗਰ ਵੱਛੀਆਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ ਇਸ ਫਾਰਮ ਤੇ। ਕੋਈ 8-7 ਨਗ ਜਿਹੜੇ ਆ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਅੱਜ ਵੀ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਚੰਗੀਆਂ ਵਹਿੜਾਂ ਨੇ, ਕੋਈ ਦੂਜੇ ਸੂਏ, ਕੋਈ ਪਹਿਲਣ, ਕੋਈ ਤੀਜੇ ਸੂਏ, ਦੂਜੇ ਸੂਏ, ਇਸ ਕੈਟਾਗਰੀ ਦੇ ਵਿੱਚ ਅੱਜ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਤੇ ਸ਼ੁਰੂਆਤ ਗਗਨ ਵੀਰ ਇਧਰੋਂ ਕਰਦੇ ਆਪਾਂ, ਜਿਹੜੀਆਂ ਗੱਭਣ ਵਹਿੜਾਂ ਦਿਖਾਈਏ ਪਹਿਲਾਂ।
ਆ ਗੱਬਣਾ ਵਹਿੜਾਂ ਤੋਂ ਕਰ ਲਓ ਸੰਧੂ ਸਾਹਿਬ।
ਜੋੜਾ ਦੋਸਤੋ ਗੱਭਣ ਵਹਿੜਾਂ ਦਾ ਹੈ ਤੇ ਸਾਹੀਵਾਲ ਦੇ ਵਿੱਚ ਕ੍ਰੋਸ ਵੀਰ ਕੋਈ ਮੰਨ ਲੇ, ਠੀਕ ਹੈ ਜੀ।
ਹਾਂਜੀ ਹਾਂਜੀ।
ਵਹਿੜਾਂ ਚੰਗੀਆਂ ਨੇ, ਪਲੀਆਂ ਸੰਭੀਆਂ ਨੇ।
ਬਹੁਤ ਠੰਡੀਆਂ ਸੰਧੂ ਸਾਹਿਬ ਇਹ।
ਠੀਕ ਆ ਜੀ। ਅੱਛਾ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਵਹਿੜ ਨੇ ਸੂਣਾ ਇਹਨੇ। ਹਾਂਜੀ।
ਠੀਕ ਆ, ਲੈਂਦੀ ਹੈ ਦਿਨ ਚ?
ਸੰਧੂ ਸਾਹਿਬ ਲੈ ਜੂਗੀ 5-7 ਦਿਨ। ਬਹੁਤ ਠੰਡੀ ਸੀਲ ਸਲਾਗਾ, ਇਹ ਨਹੀਂ ਵੀ ਕੋਈ ਉਹੋ ਜੀ ਸ਼ੂਕਰ ਵਾ।
ਓਕੇ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੂਜਾ ਸੂਆ ਵਹਿੜ ਵੈਸੇ ਤੁਸੀਂ ਵੇਖ ਲਓ, ਹਾਈਟ ਕੱਦ ਦੀ ਵੀ ਚੰਗੀ ਆ, ਵੱਡੀ ਆ, ਕੋਈ ਛੋਟੀ ਨਹੀਂ ਗੀ, ਠੀਕ ਆ ਜੀ। ਕਈ ਵਾਰ ਆਪਾਂ ਜਦੋਂ ਕ੍ਰੋਸ ਵਹਿੜਾਂ ਦੀ ਗੱਲ ਕਰਦੇ ਆ ਤੇ ਕਈ ਵਾਰ ਦਰਮਿਆਨੀ, ਕਈ ਵਾਰ ਮੋਸਟਲੀ ਆਪਾਂ ਦਰਮਿਆਨੀਆਂ ਵਹਿੜਾਂ ਵੀ ਅੱਗੇ ਆ ਜਾਂਦੀਆਂ ਨੇ, ਪਰ ਇਹ ਵੱਡੇ ਕੱਦ ਵਿੱਚ ਆ।
ਹਾਂਜੀ ਹਾਂਜੀ। ਸੰਧੂ ਸਾਹਿਬ ਇਹਨੇ 22-23 ਕਿਲੋ ਦੁੱਧ ਪਹਿਲਾਂ ਨੇ ਨਾਪਿਆ ਆ।
ਠੀਕ ਆ,
ਹਾਂਜੀ, ਇਹ ਨਾ ਬੜੇ ਸੱਜਣ ਬੰਦੇ ਸੀ, ਆਪਾਂ ਉਹਨਾਂ ਦੇ ਕੋਲੋਂ ਲਈ ਆ।
ਹਾਂ,
ਬਹੁਤ ਜ਼ਿਆਦਾ ਠੰਡੀ ਆ ਵੱਛੀ।
ਠੀਕ ਆ ਜੀ।
ਹਾਂਜੀ, ਦੂਜਾ ਸੂਆ ਇਹਨੇ ਸੂਣਾ ਜੀ।
ਲਓ ਜੀ, ਬਾਕੀ ਐਨ ਤਿੱਪਣ ਤੁੱਪਣ ਸਿਰੇ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ।
ਹਾਂਜੀ।
ਕਿਉਂਕਿ ਆਪਣੇ ਭੈਣ ਭਰਾ ਕਈ ਆਨਲਾਈਨ ਸੌਦਾ ਕਰਦੇ ਨਾ, ਤੇ ਉਹਨਾਂ ਨੂੰ ਧਿਆਨ ਦੇ ਵਿੱਚ ਲਿਆਉਣਾ ਜ਼ਰੂਰੀ ਹੈ ਵੀ ਬਿਲਕੁਲ ਆਨਲਾਈਨ ਜਿਹੜਾ ਕੋਈ ਸੌਦਾ ਕਰਦਾ।
ਹਾਂਜੀ ਹਾਂਜੀ ਹਾਂਜੀ। ਐ ਸੰਧੂ ਸਾਹਿਬ ਐ ਬਿਲਕੁਲ ਬਹੁਤ ਵਧੀਆ ਤਿੱਪਣਾ ਆਪਾਂ ਤਿੱਪੀ ਆ।
ਠੀਕ ਹੈ।
ਹਾਂਜੀ, ਤੁਹਾਨੂੰ ਪਤਾ ਆਪਾਂ ਮਾਲ ਤਸੱਲੀ ਕਰਕੇ ਮਾਲ ਲੈਣਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਜਿੱਦਾਂ ਮਰਜ਼ੀ ਕਰਮਾਂ ਵਾਲੀ ਹੱਥ ਲਾਈ ਜਾਓ।
ਲਓ ਜੀ। ਸੋ ਨਾਲ ਦੀ ਨਾਲ ਦੋਸਤੋ ਤੁਸੀਂ ਵੇਖ ਲਓ, ਠੀਕ ਹੈ, ਠੰਡੀਆਂ ਧੀਰੀਆਂ ਨੇ, ਸੀਲ ਸਲਾਗਾ, ਕੋਈ ਲੱਤ ਛੱਡ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਖੋਲ ਕੇ ਤੋਰ ਕੇ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਉਣੇ ਆ ਤੋਰ ਕੇ ਇੱਧਰ। ਆਹ ਦੇਖੋ,
ਆ ਜਾ ਪੁੱਤ।
ਵਜਨ weight ਬਹੁਤ ਜ਼ਿਆਦਾ, ਠੀਕ ਆ ਜੀ, ਵਜਨ weight ਪੂਰਾ, ਦੂਜਾ ਸੂਆ।
ਵਜਨ ਉਹਦਾ ਸੰਧੂ ਸਾਹਿਬ ਆਪਾਂ ਪਿੱਛੇ ਜੇ ਪਾਈ ਆ ਤੇ ਹੋ ਗਏ 10 ਦਿਨ, ਉਦਣ ਵੀ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਸੀ ਵੱਡੀ ਵੈੜ ਦਾ।
ਆ ਆ ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇਹ ਬਣਤਰ ਆ, ਇਹ ਸਟਰਕਚਰ ਆ ਇਸ ਵੈੜ ਦਾ।
ਬਹੁਤ ਠੰਡੀ ਸੀਲ ਸਲਾਗਾ ਕਰਮਾਂ ਵਾਲੀ, ਇਹ ਨਹੀਂ ਕੋਈ ਛੱਡ ਛੁੱਟ ਦਾ ਨਹੀਂ ਪਤਾ ਇਹਨਾਂ ਨੂੰ ਕਰਪੀ ਮਾਰਨੀ ਜਾਂ ਨਹੀਂ ਮਾਰਨੀ।
ਹਾਂ, ਨਹੀਂ ਤੋਰੇ ਤਾਰੇ ਤੋਂ ਦਿਸਣ ਡਿਆ ਠੰਡੇ ਧੀਰੇ ਨਿੱਘੇ ਪਸ਼ੂ ਆ।
ਹਾਂਜੀ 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 ਹਾਂਜੀ
ਲਓ ਜੀ, ਇੱਕ ਵਾਰ ਥੋੜਾ ਲੱਗ ਗਿਆ ਤੁਹਾਨੂੰ ਆਪਾਂ ਥਣ ਵਿਖਾ ਦਈਏ। ਬਾਕੀ ਵੇਣ ਬੂਣ ਹਵਾਨੇ ਚੱਡੇ ਦੇ ਉੱਪਰ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਤੇ ਤਿੱਪਣ ਚੰਗੀ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਦੁੱਧ ਵੀ 25 ਕਿਲੋ ਭਰ ਦੂਗੀ ਵਰਗੀ ਕਰਮ ਵਾਲੀ, ਜਿੰਨਾ ਵਜਨ ਲੋਡ ਆ ਵੈੜ ਦਾ।
ਠੀਕ ਆ। ਲੈ ਵੀ ਗਗਨ, ਇਹਦਾ ਮੁੱਲ ਵੀਰੇ ਕੀ ਕਰਤਾ?
ਮੁੱਲ ਸੰਧੂ ਸਾਹਿਬ 75 ਕਰੀਏ, 70,000 ਚ ਮਾਨਤਾਨ ਕਰ ਦਾਂਗੇ ਛੋਟ ਛੱਪਾ।
70 ਚੋਂ।
ਹਾਂਜੀ,
ਠੀਕ ਹੈ ਜੀ, ਬਲਕਿ ਕੋਈ ਫਿਕਸ ਨਹੀਂਗਾ, ਵਿੱਚੋਂ ਛੋਟ ਛੱਪੇ ਹਰੇਕ ਪਸ਼ੂ ਦੇ ਵਿੱਚੋਂ ਹੋਣਗੇ।
ਹੋਣਗੇ ਜੀ, ਹੋਣਗੇ, ਜ਼ਰੂਰ ਹੋਣਗੇ।
ਠੀਕ ਆ। ਲਓ ਜੀ, 70,000 ਦੇ ਵਿੱਚੋਂ ਮਾਨਤਾਨ ਹੋਊਗਾ, ਕੋਈ ਭਰਾ ਆਪਣਾ ਆ ਜੇ, ਠੀਕ ਆ ਜੀ, ਸੌਦਾ ਕਰ ਲੇ, 70,000 ਦੇ ਵਿੱਚੋਂ ਛੋਟ ਛੱਪਾ।
ਹਾਂਜੀ ਹਾਂਜੀ। ਬਸ ਜੀ ਬਸ।
ਵੈੜ ਚੰਗੀ ਆ, ਫੁੱਲ ਵੱਡੀ। ਇਧਰ ਇੱਕ ਸਾਈਡ ਨੰਬਰ ਤੇ ਜਿਹੜੀ ਹੈ ਇਹ ਵੈੜ ਤੁਹਾਨੂੰ ਦਿਖਾਉਣੀ ਆ, ਇਹਨੇ ਬਿਨ ਜਿਹੜੀ ਉਸੇ ਤਰ੍ਹਾਂ ਦੀ ਆ।
ਸੰਧੂ ਸਾਹਿਬ ਇਹ ਵੀ ਦੂਜਾ ਸੂਆ ਵਾ, ਇਹ ਵੀ ਬਹੁਤ ਜ਼ਿਆਦਾ ਠੰਡੀ ਆ, ਜਿੱਦਾਂ ਮਰਜ਼ੀ ਥੱਲੇ ਤੱਕ ਹੱਥ ਲਾਈ ਜਾਓ। ਹਾਂ, ਗੋਕਾ ਗਰਮ ਤੇ ਸੰਧੂ ਸਾਹਿਬ ਲੈਣਾ ਨਹੀਂ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਹੈ ਕਾਪੀ ਵੈਸੇ, ਰੰਗ ਦਾ ਹੀ ਫਰਕ ਆ, ਵੈੜਾਂ ਇੱਕੋ ਜਿਹੀਆਂ ਪਲੀਆਂ ਸੰਭੀਆਂ ਨੇ
ਬਹੁਤ ਜ਼ਿਆਦੀਆਂ ਵੇ ਆਖੀਏ ਸਾਂਭੀਆਂ ਸੂਤੀਆਂ ਵਾ।
ਆ।
ਹਾਂਜੀ, ਦੂਜਾ ਜੀ, ਦੂਜਾ ਸੂਆ ਆ ਗਏ ਪਾਉ ਦਿਹਾੜੀ ਕੇ ਲੱਕਾ ਬਦੋ ਬਦੀ ਲਾ ਜਾਂਦਾ।
ਤੇ ਇਹ ਵੀ ਹੈ ਦੂਜੇ ਨਹੀਂ ਸੂੰਦੀ ਗਾ। ਲਓ ਜੀ, ਦੂਜਾ ਸੂਆ, ਠੀਕ ਆ। ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਸ ਪਤਾ ਹੌਲੀ।
ਉਹ ਦੋਸਤੋ ਗੱਲ ਥੋੜੀ ਜਿਹੀ ਵੱਖਰੀ ਆ, ਕਈ ਵਾਰ ਨਵੀਂ ਥਾਂ ਤੇ ਆ ਕੇ ਪਸ਼ੂ ਕੋਈ ਦੋ ਦਿਨ ਪੱਠੇ ਤੇ ਡੰਗ ਨਹੀਂ ਖਾਂਦਾ ਗਾ। ਬਾਕੀ ਪਲੀ ਪਲੀਤੀ ਪੂਰੀ ਆ, ਸਭੀ ਸੁਭੀ ਕਰਮਾਂ ਵਾਲੀ, ਇਹ ਵੀ ਚੰਗੀ ਆ, ਰੰਗ ਬਲੈਕ ਆ ਤੇ ਦੂਜਾ ਸੂਆ। ਬਾਕੀ ਬਣਦੀ ਆਉਂਦੀ ਆ, ਫੇਸਬੁੱਕ ਕੁਆਲਿਟੀ ਤੁਹਾਨੂੰ ਵਿਖਾਉਣੇ ਆ। ਆਹ ਦੇਖੋ।
ਹਾਂਜੀ, ਬਾਕੀ ਸੰਧੂ ਸਾਹਿਬ ਜਿੰਨਾ ਕੀ ਮਾਲ ਆਪਣੇ ਕੋਲ ਆ ਨਾ, ਇਹ ਸਾਰਾ ਹੀ 20 ਤੋਂ ਪਲੱਸ ਵਾਲਾ ਵਾ।
ਹਾਂ,
ਇੱਕ ਵਾਰ ਇਹਨਾਂ ਦੇ ਵਿੱਚ ਐਂਡ ਤੇ ਆਊਗੀ 30 32 ਕਿਲੋ ਦੁੱਧ ਨਾਪ ਦੂਗੀ।
ਅੱਛਾ ਜੀ।
ਹਾਂਜੀ, ਇਹ 20 ਤੋਂ ਪਲੱਸ ਵਾਲਾ ਮਾਲ ਹੀ ਆ ਕੀ ਸਾਰਾ। ਬਸ ਪੁੱਤ ਬਸ।
ਲਓ ਜੀ, ਕਰੋ ਦਰਸ਼ਨ ਮੇਲੇ। ਸੋ ਚੰਗੀ ਵਹਿੜ ਆ, ਝੋਲਾ ਝਾਲਾ ਬੜਾ, ਠੀਕ ਆ ਜੀ, ਥੱਲੇ ਸੋ ਕਾਫੀ ਖੁੱਲਣ ਡਈ ਆ, ਚੰਗਾ ਖੁੱਲਣ ਡਈ ਆ। ਬਾਕੀ ਲਾਏ ਬਣਾਏ ਪਈ ਆ, ਚਾਰ ਥਣ ਆ। ਤੇ ਨਾਰਮਲੀ ਜਦੋਂ ਕ੍ਰੋਸਿੰਗ ਆ ਜਾਣ ਵਹਿੜਾਂ ਦੇ ਵਿੱਚ, ਠੀਕ ਆ ਜੀ, ਚਾਹੇ ਸਾਹੀਵਾਲ ਦੀ ਗੱਲ ਕਰ ਲਈਏ ਤਾਂ ਥਣ ਗੋਲ ਪੂਰਾ ਕਾਇਮ ਆ, ਮੋਟੇ ਥਣ ਆ, ਠੀਕ ਆ ਜੀ।
ਬਹੁਤ ਠੰਡੀਆਂ ਸੀਲ ਸਲਾਗ ਆ ਜੀ, ਉਹ ਜੀਆਂ ਨਹੀਂ ਵੀ ਕੋਈ ਸ਼ੂਕਰ ਪਾਣੇ ਇਹਨਾਂ ਦਾ ਹੈਗਾ।
ਹਾਂ ਬਿਲਕੁਲ।
ਹਾਂਜੀ
ਤੇ ਗਗਨ, ਇਹ ਵਹਿੜ ਕਿੰਨੇ ਦੀ ਦੇਵਾਂਗੇ ਅੱਜ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰ ਲਈਏ, 62 ਕਰ ਲਈਏ, 61000 ਦੀ ਜੱਸ ਨੂੰ ਦੇ ਦਾਂਗੇ।
61000 ਦੀ।
ਉਹ ਚ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 61000 ਦੇ ਵਿੱਚੋਂ ਮਾਣ ਤਾਨ ਹੋਊਗਾ, ਠੀਕ ਆ ਜੀ। ਵੈੜ ਚੰਗੀ ਆ, ਸੋ ਜੋੜੀ ਕਿਸੇ ਭਰਾ ਨੇ ਪਾਉਣੀ ਤੇ ਹੋਰ ਥੋੜਾ ਬਹੁਤਾ ਵਿੱਚੋਂ ਮਾਣ ਤਾਨ ਹੋ ਜਾਊਗਾ।
ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ, ਕੋਈ ਗੱਲ ਨਹੀਂ।
ਸੋ ਜੋੜੀ ਕਿਉਂਕਿ ਦੂਰੀ ਨੇੜੇ ਤਾਂ ਕਈ ਵਾਰ ਵੀਰ ਕੋਈ ਸਫ਼ਰ ਵੇਖ ਲੈਂਦੇ ਵੀ ਦੂਰੋਂ ਨੇੜੇ ਆਉਣਾ, ਠੀਕ ਆ ਜੀ। ਇੱਕ ਸਿੰਗਲ ਵੈੜ ਖਰੀਦਣੀ ਆ ਜਾਂ ਕੋਈ ਦੋ ਵੈੜਾਂ ਦੀ ਭਾਲ ਦੇ ਵਿੱਚ ਵੀਰ ਆਉਂਦਾ ਤੇ ਦੋਵੇਂ ਵੈੜਾਂ ਦਾ ਤੁਸੀਂ ਸੌਦਾ ਕਰ ਲਿਓ।
ਹਾਂਜੀ।
ਗੱਬਣ ਇੱਕੋ ਜਿਹੀਆਂ ਵੈੜਾਂ ਨੇ, ਠੰਡੀਆਂ ਧੀਰੀਆਂ ਨੇ, ਠੀਕ ਆ ਜੀ। ਇੱਧਰ ਇੱਕ ਵੈੜ ਤੁਹਾਨੂੰ ਆਹ ਦਿਖਾ ਦਈਏ ਗਗਨ, ਇਹ ਸੂਈ ਸਵਾਈ ਆ ਗਈ ਆ।
ਸੰਧੂ ਸਾਹਿਬ, ਇਹ ਕੱਲ ਦੁਪਹਿਰ ਦੀ ਵੈੜ ਸੂਈ ਆ।
ਆਹ।
ਇਹਦੀਆਂ ਦੋ ਚਵਾਈਆਂ ਆਪਾਂ ਕਰਤੀਆਂ।
ਠੀਕ ਆ ਜੀ।
5-5, 6-6 ਕਿਲੋ ਕੱਢਿਆ ਦੋਵਾਂ ਚਵਾਈਆਂ ਦੇ ਵਿੱਚੋਂ।
ਠੀਕ ਆ।
ਬਹੁਤ ਜ਼ਿਆਦੀ ਠੰਡੀ ਸੀਲ ਆ, ਚਵਾ ਚੂ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ।
ਹੂੰ।
ਹਾਂਜੀ, ਤੇ ਠੰਡੀ ਸੀਲ ਬਹੁਤ ਜ਼ਿਆਦੀ ਆ।
ਠੀਕ ਆ ਜੀ। ਮਗਰ ਵੱਛਾ ਇਹਦੇ ਹਨਾ?
ਮਗਰ ਵੱਛਾ ਜੀ ਇਹਨਾਂ ਦੇ।
ਠੀਕ ਆ ਜੀ।
ਤੇ ਦੋਵਾਂ ਦੇ ਮਗਰ ਸੰਧੂ ਸਾਹਿਬ ਵੱਛਾ ਆਉਣਾ ਵਾ ਤੇ ਦੋਵਾਂ ਮਗਰ ਵੱਛੀਆਂ ਆਉਣੀਆਂ।
ਠੀਕ ਆ, ਦੋ ਹੀ ਵੱਛੀਆਂ ਐ।
ਹਾਂਜੀ।
ਵਹਿੜਾਂ ਮਗਰ ਤੇ ਦੋਵਾਂ ਦੇ ਮਗਰ ਵੱਛੇ ਆ ਜੀ।
ਆਜਾ ਪੁੱਤ।
ਤੇ ਤੀਜਾ ਸੂਆ ਦੱਸਿਆ ਜੀ?
ਸੰਧੂ ਸਾਹਿਬ, ਤੀਜਾ ਸੂਆ ਸੂਣਾ ਜੀ, ਸੂਈ ਆ।
ਲਓ ਜੀ, ਤੀਜਾ ਸੂਆ ਦੋਸਤੋ ਸੂਈ ਹੈ ਤੇ ਕੱਲ ਦੀ ਸੂਈ ਆ, ਠੀਕ ਆ ਜੀ।
ਹਾਂਜੀ।
ਵੱਛਾ ਤੁਸੀਂ ਵੇਖ ਸਕਦੇ ਜੀ, ਵੇਖੋਗੇ ਮਗਰ ਵੱਛਾ ਵੀ ਪੂਰਾ ਡਬਲ ਆ। ਤੇ ਆਹ ਜਿਹੜੀ ਤੁਸੀਂ ਹਵਾਨੇ ਚੱਡੇ ਵਾਲੇ ਪਾਸਿਓਂ ਮਾਰੋ ਝਾਤ, ਠੀਕ ਆ ਜੀ। ਕੋਈ 5 6 6 ਕਿਲੋ ਇੱਕ ਡੰਗ ਦਾ ਚੋਇਆ।
ਹੋ ਗਈਆਂ, ਦੋ ਚਵਾਈਆਂ ਹੋ ਗਈਆਂ ਜੀ। ਬਾਕੀ ਸੰਧੂ ਸਾਹਿਬ ਹਲੇ ਸੂ ਕੇ ਲੱਕਾ ਲੁੱਕਾ ਲਾਇਆ ਵਾ। ਵੈੜ ਪਤਾ ਕੀ ਆ, ਮੰਨ ਲਓ ਹਲੇ ਪਹੂ ਹੈਗੇ ਆ, ਕਵਰੀ ਇਹਨੇ ਸਵੇਰ ਤੱਕ ਆਪਦੀ ਕਰ ਜਾਣੀ ਆ।
ਆ ਤੈਂ ਤੂੰ ਜੀ ਲਾਈ ਆ, ਖੜੀ ਹੈ ਕਰਮਾਂ ਵਾਲੀ। ਹਾਂ।
ਬਾਕੀ ਵੀ ਦੁੱਧ 20 ਤੋਂ ਪਲੱਸ ਭਰਾ ਦੂਗੀ ਕਰਮਾਂ ਵਾਲੀ।
ਹਾਂ। ਲਓ ਵੀ ਆਹ ਕਰੋ ਚੈੱਕ ਦੋਸਤੋ, ਥਣ ਵੈਸੇ ਚਾਰਾਂ ਦੀ ਗੱਲ ਕਰ ਲਈਏ ਤਾਂ ਪੂਰੀ ਹੱਥੀਂ ਚਵਾਈ ਵਾਲਾ ਥਣ ਆ। ਤੇ ਬੌਲੇ ਦੇ ਵਿੱਚ ਹੀ ਆ, ਕਿਉਂਕਿ ਕੱਲ ਦੀ ਸੂਈ ਹੈ ਤੇ ਬੌਲੇ ਦੇ ਵਿੱਚ ਹੀ ਆ ਤੇ ਕੋਈ 5 5 6 6 ਕਿਲੋ ਇੱਕ ਟਾਈਮ ਦਾ ਬੌਲਾ ਚੋਇਆ।
ਸੰਧੂ ਸਾਹਿਬ, ਜਿੰਨੀਆਂ ਵੈੜਾਂ ਆਪਣੀਆਂ ਸੂਈਆਂ ਹੋਣੀਆਂ, ਸਾਰੀਆਂ ਬੌਲੇ ਤੇ ਹੀ ਆਉਣੀਆਂ।
ਠੀਕ ਆ ਵੀਰ।
ਹਾਂਜੀ, ਇੱਕ ਇੱਕ ਦਿਨ ਦਾ ਹੀ ਮਾਲ ਸੂਇਆ ਸਾਰਾ ਹੀ।
ਲਓ ਜੀ।
ਇਹਨੂੰ ਪੁੱਤ ਕਰ, ਇਹਨੂੰ ਕਰ ਲਾ।
ਠੀਕ ਆ। ਗਗਨ, ਮੁੱਲ ਵੀਰੇ ਕੀ ਕਰਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀਏ, 55 ਚ ਮਾਣ ਤਾਨ ਕਰ ਦਾਂਗੇ ਇਹਦਾ।
55 ਚ।
ਹਾਂਜੀ।
ਬਾਕੀ ਕਰਕੇ ਛੋੜ ਛੱਪੇ ਖੁੱਲ੍ਹੇ ਦੇ ਦਿਆਂਗੇ। ਦੇ ਦੇ।
ਦੇ ਦਾਂਗੇ, ਦੇ ਦਾਂਗੇ ਸੰਧੂ ਸਾਹਿਬ। ਬਾਕੀ 20 ਤੋਂ ਪਲੱਸ ਹੀ ਦੁੱਧ ਦੇਣਾ ਇਹਨੇ ਕਰਮਾਂ ਵਾਲੀ ਨੇ।
ਠੀਕ ਆ।
ਹਾਂਜੀ, ਬਹੁਤ ਜ਼ਿਆਦੀ ਕਰਤੂਤ ਵਾਲੀ ਆ।
ਠੀਕ ਆ ਬਈ। ਲਓ ਜੀ, 55,000 ਦੇ ਵਿੱਚੋਂ ਮਾਣ ਤਾਨ ਹੋਊਗਾ, ਠੀਕ ਆ। ਸੂਈ ਸਵਾਈ ਵੈੜ ਆ। ਇੱਧਰ ਇੱਕ ਹੋਰ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ, ਵੈਸੇ ਚੌਥੇ ਨੰਬਰ ਤੇ ਆ।
ਇਹ ਵੀ ਸੰਧੂ ਸਾਹਿਬ ਕੱਲ ਰਾਤ ਦੀ ਸੂਈ ਜੋ।
ਤੇ ਇਹ ਕਿੰਨਵੇਂ ਸੂਏ ਗਾਂ?
ਇਹ ਸੰਧੂ ਸਾਹਿਬ ਦੂਜੇ ਸੂਏ ਆ।
ਦੂਜਾ ਸੂਆ।
ਹਾਂਜੀ, ਦੂਜਾ ਵੀ ਹੋਊ, ਤੀਜਾ ਵੀ ਹੋਊ, ਕੋਈ ਚੱਕਰ ਨਹੀਂ, ਭਾਵੇਂ ਆਪਦੀ ਕੋਈ ਸਮਝ ਲਾਵੇ ਵੀਰ ਭਰਾ।
ਬਿਲਕੁਲ। ਇਹ ਵੀ ਕੱਲ ਕੱਲ ਸੂਈ ਆ।
ਹਾਂਜੀ, ਬਾਕੀ ਇਹ ਕੱਲ ਰਾਤ ਦੀ ਸੂਈ ਆ।
ਵੱਛਾ ਹੀ ਇਹਦੇ ਮਗਰ ਵੀ।
ਇਹਦੇ ਮਗਰ ਵੱਛਾ ਹੀ ਆ।
ਠੀਕ ਆ ਜੀ।
ਇਹ ਤੋਂ ਕੋਈ ਹੁਣ 16 17 ਕਿਲੋ ਬੌਹਲੀ ਹੋਊਗੀ ਸਟਾਰਟਿੰਗ ਹੀ।
ਹਾਂ, ਚੋਣ ਚਾਹ ਚੰਗੀ ਹੈ।
ਹਾਂਜੀ, ਬਹੁਤ ਜ਼ਿਆਦੀ ਚੰਗੀ ਆ। ਬਾਕੀ ਥਣ ਚੱਡਾ ਹੀ ਵੇਖ ਲਓ ਤੁਸੀਂ, ਆਪ ਜੱਜਮੈਂਟ ਲਾ ਲੈਣੀ ਵੀਰਾਂ ਨੇ।
ਲਓ ਜੀ, ਬਾਕੀ ਦੋਸਤੋ ਦੁੱਧ ਅੱਗੇ ਸੇਵਾ ਦਾ ਹੁਣ ਬੌਲਿਆਂ ਦੇ ਵਿੱਚ ਆ, ਬਾਕੀ ਚਵਾ ਚਵੂ ਦੀ ਖਾਸ ਤੌਰ ਤੇ ਆਪਾਂ ਤਸੱਲੀ ਲੈ ਲੈਂਦੇ ਆ, ਠੀਕ ਆ ਜੀ। ਚਵਾਈ ਦਾ ਪਸ਼ੂ ਮਾੜਾ ਨਾ ਹੋਊਗਾ।
15 16, 15 16 ਕਿਲੋ ਸੰਧੂ ਸਾਹਿਬ ਬੋਲਾ ਹੋਊ ਹੁਣ।
ਆਹ ਲਓ ਜੀ, ਆਹ ਹਵਾਨਾ ਲੇਵਾ, ਠੀਕ ਆ ਜੀ। ਤੇ ਐਨੀਮਲ
ਇੱਕ ਮਾਲ ਤਾਜ਼ਾ ਸੂਇਆ, ਤਾਂ ਕਰਕੇ ਮਾਲ ਨਵਾਇਆ ਨਹੀਂ ਆ।
ਥੋੜਾ ਤਾਂ ਇੰਨੀ ਰੀਝ ਨਹੀਂ ਲਾਈ, ਮਤਲਬ ਕਿ ਸੂਇਆ ਸੂਇਆ ਮਾਲ ਅੱਜ ਭਲਕ ਦੇ ਵਿੱਚ ਹੀ ਆ ਸਾਰਾ।
ਬਸ ਪੁੱਤ ਬਸ। ਹਾਂਜੀ ਹਾਂਜੀ, ਬਸ ਇੱਥੇ ਹੀ ਆ ਬੱਚਾ ਤੇਰਾ।
ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਜੀ, 15-16 ਕਿਲੋ ਬੌਲੀ ਆ ਕਰਮਾਲੀ ਦੀ ਥੱਲੇ ਹੁਣ ਇਸ ਵਕਤ, ਦੂਜਾ ਦਿਨ ਅੱਜ ਸੂਈ ਨੂੰ। ਤੇ ਥਣ ਵੈਸੇ ਪੂਰਾ ਤੁਸੀਂ ਵੇਖੋਗੇ ਮੁੱਠੀ ਮੁੱਠੀ ਥਣ।
ਕੁੜੀ ਹੈਗੀਆਂ ਬੱਚਿਆਂ ਨੂੰ ਕਿੱਦਾਂ ਮਰਦੀਆਂ।
ਸੋ ਮਗਰ ਇਹਦੇ ਵੀ ਬੱਚਾ, ਵਹਿੜਾਂ ਵੈਸੇ ਚਾਰ ਸੂਈਆਂ ਨੇ, ਦੋ ਮਗਰ ਮੇਲ ਆ ਤੇ ਦੋ ਮਗਰ ਫੀਮੇਲ ਕਾਫ। ਥਣ ਆਪਾਂ ਪੂਰਾ ਤੁਹਾਨੂੰ ਲਾਗੇ ਤੋਂ ਵਿਖਾਉਣਾ ਇੱਕ ਵਾਰੀ ਤਸੱਲੀ ਦੇ ਨਾਲ। ਆਹ ਦੇਖੋ ਜੀ,
ਉੱਠ ਓਏ।
ਵਰਾਵਰੂ ਤਾਂ ਫਿਰ ਗਰਲ ਕਰ ਲਈ ਹੈਗੇ,
ਮੈਂ ਨਾ ਸੰਧੂ ਸਾਹਿਬ ਥਣ ਹੀ ਗਰਲ ਵਾਲਾ ਲੱਗਾ ਹੋਵੇ,
ਆਂਢ ਗੁਆਂਢ ਪਤਾ ਲੱਗਦਾ ਵੀ ਚੁਆਈ ਹੋਣ ਲੱਗ ਪਈ।
ਮੈਂ ਨਾ ਫਰਸ਼ਾਂ ਦੇੜੀਆਂ ਪਈਆਂ ਉਹਦੇ।
ਠੀਕ ਆ, ਲਓ ਜੀ। ਸੋ ਚੋਣ ਚਾਣ ਦੋਸਤੋ ਕਹਿਣ ਤੋਂ ਭਾਵ ਇਹ ਆ ਵੀ ਚੋਆਈ ਚੂਈ ਦੀ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਨਿੱਗਰ ਚੋਣ ਆ, ਹਵਾਨੇ ਚੱਡੇ ਦੀ ਨਿੱਗਰ ਆ। ਤੇ ਇੱਕ ਵਾਰੀ ਸੂ ਸਵਾ ਦੇ ਵਿੱਚ ਪਸ਼ੂ ਸਾਰੇ ਆ, ਠੀਕ ਆ ਜੀ। ਥੋੜੇ ਜਿਹਾ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਜਦੋਂ ਸੂ ਸਵਾ ਦੇ ਵਿੱਚ ਕੋਈ 2-4 ਕੁ ਦਿਨ ਪਸ਼ੂ ਇੱਕ ਫਿਰ ਰਿਕਵਰੀ ਕਰਦੇ ਆ ਖਾਣ ਪੀਣ ਕੇ ਜਦੋਂ ਦੁਬਾਰ ਤੋਂ।
ਹਾਂਜੀ।
ਤੇ ਇਹ ਗਗਨ ਕਿੰਨੇ ਦੀ ਮੁੱਲ, ਕੀ ਰੇਟ ਦੀ ਆ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰ ਲਈਏ, ਇਹ ਵੀ ਆਪਾਂ ਪੂਰੇ 60,000 ਦੀ ਬਿਲਕੁਲ ਦੇਣੀ, ਉਹ ਚੋਂ ਛੋਟ ਛੱਪਾ ਹੀ ਹੋਣਾ ਜਿਹੜਾ ਹੋਣਾ।
60 ਚੋਂ?
ਹਾਂ, ਤੇ ਬਾਕੀ ਸੰਧੂ ਸਾਹਿਬ 22-24 ਕਿਲੋ ਦੁੱਧ ਸੌਖਾ ਦੇ ਦੂਗੀ ਵੈੜ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਲਓ ਜੀ, ਇੱਕ ਵਾਰੀ ਮੂੰਹ ਮੱਥੇ ਤੇ ਤੁਹਾਨੂੰ ਫੇਰ ਦਿਖਾ ਦਈਏ, ਕ੍ਰੋਸ ਜਿਹਾ ਅੰਗ ਆ, ਠੀਕ ਆ ਜੀ।
ਇਹ ਸੰਧੂ ਸਾਹਿਬ ਗਰਮੀ ਵਾਲੇ ਤੋਹਫੇ ਆ, ਸਿਆਲ ਤੋਂ ਹੁਣ ਗਿਆ ਤੇ ਬਸ ਇਹ ਗਰਮੀਆਂ 'ਚ ਨਜ਼ਾਰੇ ਬਣਨੇ ਇਹਨਾਂ ਕਰਮ ਵਾਲੀਆਂ।
ਆਹ ਦੇਖੋ, ਬਸ ਬਸ ਆ ਲੋਹੜੀ ਸੁੱਖ ਸੁੱਖ ਨਾਲ ਜਿਹੜਾ ਤਿਉਹਾਰ ਲੰਘਿਆ, ਉਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਵੀ ਗਰਮੀ ਦਾ ਨਾ ਪੱਖ ਲੱਗਣਾ ਸ਼ੁਰੂ ਹੋ ਜਾਂਦਾ, ਵੀ ਜਿਵੇਂ ਦਿਨ ਵੱਡੇ ਹੋ ਜਾਂਦੇ ਆ।
ਬਸ ਬਸ ਬਸ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ।
ਸੰਧੂ ਸਾਹਿਬ ਪਾਉਣੀਆਂ 14-15 ਸੀ, ਪਰ ਆਪਣੇ ਵੀਰ ਭਰਾਵਾਂ ਨੇ ਚਲੋ ਖਿੱਚ ਕੀਤੀ, ਆਪਾਂ ਮਾਲ ਦੇਤਾ ਵਾ, 7 ਪਹੂ ਕੱਲ ਹੀ ਵੇਚੇ ਆ।
ਹਾਂ ਮੈਨੂੰ ਲੱਗਾ ਸੀ ਪਤਾ ਹੁੰਦਾ ਵੀ 15-14 ਨਾਗ ਹੈਗੇ ਘੱਟੋ ਘੱਟ।
ਆਹੋ, ਤੁਹਾਡੇ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆਪਣੀ।
ਆਹੋ ਆਹੋ। ਲਓ ਜੀ, ਇਸ ਵਕਤ ਜਿਹੜੇ ਦੋਸਤੋ 6 ਕੁ ਨਾਗ ਆ ਤੇ 5 ਤੋਂ 6-7 ਨਾਗ ਜਿਹੜੇ ਉਹ ਵਿਕ ਚੁੱਕੇ ਆ।
ਹਾਂਜੀ
15-14 ਨਾਗ ਸੀਗੇ, ਕੁਝ ਕੁ ਲੋਹੜੀ ਤੇ ਨਾਗ ਜਿਹੜੇ ਵੇਚ ਦਿੱਤੇ ਆ, ਠੀਕ ਆ। ਤੇ ਇਹਦਾ ਮੁੱਲ ਕੀ ਦੱਸਿਆ?
ਸੰਧੂ ਸਾਹਿਬ 60 ਦੀ ਦੇਣੀ, ਉਹ ਚ ਛੋੜ ਹੀ ਕਰਾਂਗੇ।
60 ਚੋਂ।
ਬਾਕੀ 20 ਤੋਂ ਪਲੱਸ ਦੁੱਧ ਦਊਗੀ ਕਰਮ ਵਾਲੀ।
ਲਓ ਜੀ, 60 ਦੇ ਵਿੱਚੋਂ ਛੋੜ ਹੀ ਹੋਊਗੀ, ਠੀਕ ਆ ਜੀ। ਬਾਕੀ ਥਣਾਂ ਥੁਣਾਂ ਦੀ ਬੜੀ ਸੁਚੱਜੀ ਆ ਕਰਮਾਂ ਵਾਲੀ, ਥੱਲਿਓਂ ਬੜੀ ਵਧੀਆ ਸਾਫ ਸੁਥਰਾ ਲੇਵਾ। ਇੱਧਰ ਇੱਕ ਆਪਾਂ ਤੁਹਾਨੂੰ ਪੰਜਵੇਂ ਨੰਬਰ ਤੇ ਦਿਖਾਉਣੇ ਆ, ਵੇਰਵਾ ਨਾਲ ਦੀ ਨਾਲ ਹੀ ਪਾ ਦਿੰਦੇ ਆ। ਇਹ ਵੱਛੀ ਕਿੰਨਵੇਂ ਸੂਬੇ ਵੀਰੇ?
ਸੰਧੂ ਸਾਹਿਬ ਇਹ ਸੰਧੂ ਸਾਹਿਬ ਦੂਜਾ ਸੂਆ ਜੋ, ਇਹ ਪਰਸੋਂ ਰਾਤ ਦੀ ਸੂਈ ਆ, ਵੱਛੀ ਨੂੰ ਜਨਮ ਦਿੱਤਾ ਜੋ ਇਹਨੇ।
ਦੂਜਾ ਸੂਬਾ। ਲਓ ਜੀ, ਮਗਰ ਵੱਛੀ ਆ ਗਈ ਆ, ਪਰਸੋਂ ਰਾਤ ਦੀ ਦੋਸਤੋ ਸੂਈ ਆ, ਠੀਕ ਆ ਜੀ।
ਹਾਂ, ਬਾਕੀ ਥਣ ਥੁਣ ਬੜਾ ਕੁਆਲਿਟੀ ਦਾ ਲੱਗਾ ਜੋ, ਬਾਕੀ ਬਹੁਤ ਚੰਗੀ ਆ ਵੱਛੀ।
ਹਾਂ,
ਬਾਕੀ ਇਹਨਾਂ ਦੀ ਸਵੇਰੇ ਚਵਾਈ ਹੋਈ ਸੰਧੂ ਸਾਹਿਬ 5:30 ਵਜੇ।
ਅੱਛਾ,
ਹਾਂਜੀ, ਇਹ ਨਹੀਂ ਵੀ ਚਵਾਈ ਤੋਂ ਮਾਰ ਰੁਕਿਆ ਨਹੀਂ ਜੋ, ਤੁਹਾਨੂੰ ਪਤਾ ਨਹੀਂ ਤਾਂ ਗਾਵਾਂ ਨੇ ਨੇਚਰ ਨੂੰ ਬਾਂਬਾ ਕਰ ਲੱਪਣਾ।
ਹਾਂ ਆ ਵੱਛੀ ਪਹਿਲਣ ਕਿ ਦੂਜੇ ਆ?
ਤੇ ਸੰਧੂ ਸਾਹਿਬ ਦੂਜਾ ਸੂਆ ਵਾ।
ਦੂਜਾ ਸੂਆ।
ਹਾਂਜੀ,
ਲਓ ਜੀ, ਦੂਜਾ ਸੂਆ, ਠੀਕ ਆ ਜੀ। ਇਹ ਪਰਸੋਂ ਦੀ ਸੂਈ ਆ, ਜੇ ਤੀਜਾ ਦਿਨ ਆ, ਮਗਰ ਵੱਛੀ ਆ। ਬੱਚਾ ਵੇਖੋ ਤੁਸੀਂ, ਬੁਲਬੁਲ ਦੇ ਬੱਚੇ ਵਰਗੇ ਜਿਹੜੇ ਦੋਸਤੋ ਮਗਰ ਬੱਚੇ ਆ, ਬਿਲਕੁਲ ਰੰਗ ਰੁੰਗ ਵੇਖੋ ਬਹੁਤ ਸੋਹਣਾ, ਸ਼ਾਨਦਾਰ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਮਗਰ ਵੱਛੀ ਆ, ਠੀਕ ਆ ਜੀ। ਜਿਹੜੀਆਂ ਲਾਸਟ ਵਿੱਚ ਬੈਠਾ ਤੁਹਾਨੂੰ ਦਿਖਾ ਰਹੇ ਆਪਾਂ।
ਇਹ ਸੰਧੂ ਸਾਹਿਬ ਇਹ ਤੋਂ ਹੁਣ 14-15 ਕਿਲੋ ਬੌਲੀ ਹੋਊਗੀ ਸਟਾਰਟਿੰਗ ਹੀ, 20 ਕਿਲੋ ਨੂੰ ਹੱਥ ਮਾਰੂਗੀ ਇਹ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਜੀ,
ਬੂਥੀ ਬਾਥੀ ਬੜੀ ਸੋਹਣੀ ਲੱਗੀ ਆ।
ਸੋ ਨਵਾਂ ਅੰਗ ਆ ਦੋਸਤੋ, ਬਾਕੀ ਫੇਸ ਕੁਆਲਿਟੀ ਚਿਹਰੇ ਮੋਹਰੇ ਤੋਂ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਦੂਜਾ ਸੂਆ ਵੱਛੀ ਸੂਈ ਆ ਤੇ 15-16 ਕਿਲੋ ਬੌਲੀ ਵੀਰ।
15 ਕਿਲੋ ਸੰਧੂ ਸਾਹਿਬ ਮੰਨ ਕੇ ਲਓ ਜੀ।
ਅੱਛਾ,
ਮੰਨ ਲਓ ਇਹਦੀ ਤੀਜੀ ਚੌਥੀ ਚਵਾਈ ਹੋਈ ਆ, ਫਿਰ ਚਵਾ ਚੂ ਬਹੁਤ ਚੰਗਾ ਲੱਗਾ।
ਹਾਂ ਠੀਕ ਆ ਜੀ।
ਸੋ ਬੌਲੀ ਤੇ ਦੋਸਤੋ ਸਥਿਤੀ ਚੰਗੀ ਆ, ਬਾਕੀ ਬੌਲੀ ਤੋਂ ਨੈਕਸਟ ਲੈਵਲ ਜੇਕਰ ਆਪਾਂ ਗੱਲ ਕਰੀਏ ਤੇ ਅੱਗੇ ਦੁੱਧ ਦੀ ਆਪਾਂ ਚੰਗੀ ਆਸ ਉਮੀਦ ਕਰ ਸਕਦੇ ਆ।
ਬਹੁਤ ਜ਼ਿਆਦੀ ਠੰਡੀ ਸੀਲ ਸਲਾਗਾ।
ਆ ਲਓ ਜੀ,
ਆਜਾ ਪੁੱਤ।
ਬਾਕੀ ਕੱਦ ਵੀ ਵੱਡਾ ਵੱਛੀ ਦਾ, ਵੱਡੀ ਵੱਛੀ ਹੈ।
ਵੱਡੀ ਵੱਡੀ ਆ ਜੀ, ਵੱਡੀ ਆ,
ਲਓ ਵੀ ਠੀਕ ਆ, ਇਹ ਵੀ ਦੋਸਤੋ ਵੱਛੀ ਪਰਸੋਂ ਦੀ ਸੂਈ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆਪਾਂ। ਸੋ 15 ਲੀਟਰ ਬੌਲੀ ਬੌਲੀ ਆ ਇਹਦੇ ਥੱਲੇ। ਇਧਰੋਂ ਥਣ ਵੀ ਤੁਹਾਨੂੰ ਆਪਾਂ ਪਾ ਦਿਖਾ ਦਿੰਨੇ ਇੱਕ ਵਾਰੀ ਮਾੜਾ ਜਿਹਾ ਨਜ਼ਦੀਕੀ ਤੋਂ। ਆਹ ਦੇਖੋ ਜੀ, ਬਾਕੀ ਆ ਤੇ ਖੁਸ਼ੀ ਆ ਵੀ ਰੱਸੀ ਵੰਗਾ ਪਾਉਣਾ ਪਾਉਣਾ ਨਹੀਂ ਤੇ ਲੋੜ ਹੀ ਨਹੀਂ।
ਬਹੁਤ ਠੰਡੀ ਆ। ਸੰਧੂ ਸਾਹਿਬ ਕਿਸੇ ਨੂੰ ਨਹੀਂ ਪਾਈਦਾ ਆਪਾਂ,
ਚਲੋ ਅੱਗੇ ਕਿਸੇ ਭਰਾ ਦੀ ਖੁਸ਼ੀ ਆ।
ਬਾਕੀ ਅਗਲੇ ਦੀ ਆਪਦੀ ਖੁਸ਼ੀ ਆ, ਪਾਵੇ ਜਾਂ ਨਾ ਪਾਵੇ। ਬਾਕੀ ਇਹ ਨਹੀਂ ਆ ਵੀ ਇਹਨਾਂ ਕਿਤੇ ਕਰਮ ਵਾਲੀਆਂ ਨੇ ਬਾਲਟੀਆਂ ਹੀ ਲੱਤਾਂ ਥੋੜਾ ਰੱਖਣੀਆਂ।
ਹਾਂ, ਇਹ ਗਗਨ ਅੱਜ ਮੌਕੇ ਤੇ ਕਿੰਨੇ ਦੀ ਦੇ ਦਈਏ?
ਹਾਂਜੀ। ਸੰਧੂ ਸਾਹਿਬ ਮੁੱਲ ਭਾਵੇਂ 60 ਕਰਾ ਲਓ, ਇਹ ਆਪਾਂ 55,000 ਦੀ ਜੈਸ ਨੂੰ ਦੇਣੀ ਆ।
55 ਦੀ।
ਹਾਂ,
ਬਾਕੀ ਲੋਹੜੀ ਵਾਲੀਆਂ ਚਲੋ ਕਸਰਾਂ ਉਦੋਂ ਵੀ ਤੁਸੀਂ ਕੱਢਤੀਆਂ, 5-6 ਵੇਚਤੀਆਂ ਜੇ। ਅੱਜ ਜਿਹੜਾ ਆਪਾਂ ਪੂਰ ਪਾਉਂਦੇ ਤੇ ਅੱਜ ਵੀ ਲੋਹੜੀ ਦਾ ਮਾਨ ਤਾਨ ਸਮਝ ਕੇ ਜਿਹੜਾ ਛੋਟਾ ਛਾਟਾ ਕਰਦੇ ਆ ਕੋਈ ਭੈਣ ਭਰਾ।
ਮੈਂ ਨਾ ਸੰਧੂ ਸਾਹਿਬ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਨਿਰਾਸ਼ਾ ਨਹੀਂ ਆਪਣੇ ਘਰੋਂ ਜਾਊਗਾ।
ਬਸ ਬਸ।
ਹਾਂ,
ਲਓ ਵੀ ਮਾਨ ਤਾਨ ਦੋਸਤੋ ਜਿੰਨਾ ਵੀ ਕਿਸੇ ਵੀਰ ਨੇ ਭਰਾ ਨੇ ਕਰਾਉਣਾ, ਠੀਕ ਆ।
ਜਿਹੜਾ ਵੀਰ ਭਰਾ ਆ ਪਹੂ ਦੇ ਕੇ ਭੇਜਾਂਗੇ।
ਬਿਲਕੁਲ ਜੀ ਬਿਲਕੁਲ।
ਇਹ ਨਹੀਂ ਤੁਹਾਨੂੰ ਨਹੀਂ ਕੋਈ ਫੋਨ ਲਾ ਕੇ ਕਹੂਗਾ ਵੀ ਸਾਨੂੰ ਮੋੜ ਕੇ ਘੱਲਿਆ। ਹਾਂਜੀ ਹਾਂਜੀ।
ਸੋ ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਵੱਛੀ ਬੜੀ ਚੰਗੀ ਆ, ਬਾਕੀ ਥੱਲੇ ਲੇਵੇ ਦੀ ਬੜੀ ਖੂਬਸੂਰਤ ਆ, ਫਿਕਸ ਹਵਾਨਾ ਚੱਡਾ। ਇੱਧਰ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆਪਾਂ ਲਾਸਟ ਦੇ ਵਿੱਚ। ਵੈੜ ਵੀ ਬੜੀ ਸ਼ਾਨਦਾਰ ਆ ਦੋਸਤੋ, ਹਵਾਨੇ ਚੱਡੇ ਦੀ ਬੜੀ ਖਬਰਦਾਰ ਆ।
ਸੰਧੂ ਸਾਹਿਬ ਵੈੜ ਤੇ ਸ਼ਾਨਦਾਰ, ਇੱਧਰ ਵੇਖੋ ਕਿੱਡੀ ਬੂਥੀ ਪਿਆਰੀ ਵੱਛੀ ਦੀ।
ਮਗਰ ਵੱਛੀ ਵੀ ਬੜੀ ਬਾਕਮਾਲ, ਤੋਹਫਾ ਚੀਜ਼ ਮਗਰ ਵੱਛੀ ਆ, ਠੀਕ ਆ ਜੀ।
ਆ ਵੇਖੋ ਕਿੱਡੀ ਬੂਥੀ, ਵੇਖੋ ਕਿੱਡੀ ਸੋਹਣੀ, ਬਾਕੀ ਗੱਲਾਂ ਬਾਅਦ ਦੀਆਂ।
ਹਾਂ, ਤੇ ਚੰਗੇ ਸੀਮਨ ਦੀ ਆ।
ਆ ਚੰਗੇ ਕੇ ਸੀਮਨ ਦੀ ਆ।
ਹਾਂ
ਚਲੋ ਆਪਾਂ ਐਵੇਂ ਆਖੀਏ, ਆਪਾਂ ਨੀ ਅਗਲਿਆਂ ਨੂੰ ਪੁੱਛਿਆ, ਬਾਕੀ ਉਹਨਾਂ ਨੇ ਇਹ ਕਿਹਾ ਸੀ ਵੀ ਵੱਛੀ ਸਾਡੀ ਗਾਂ ਦਊਗੀ ਜ਼ਰੂਰ, ਅਸੀਂ ਸੀਮਨ ਬੜਾ ਚੰਗਾ ਲਵਾਇਆ।
ਹਾਂ ਹਾਂ, ਨਹੀਂ ਵੈੜ ਚੰਗੀ ਆ, ਚਲੋ ਕਿਸੇ ਭਰਾ ਨੇ ਕੀਤਾ ਸ਼ੌਕ ਨਾਲ ਚੰਗਾ ਸੀਮਨ ਭਰਾਇਆ ਹੋਵੇ, ਐਡੀ ਗੱਲ ਨਹੀਂ ਕੋਈ।
ਹਾਂ,
ਤੇ ਚੰਗੇ ਸੀਮਨਾਂ ਦੇ ਵੀਰ ਵੀ ਬੜੇ ਸ਼ੌਕ ਵਿੱਚ ਚੰਗਾ ਸੀਮਨ ਰਖਾਉਂਦੇ ਆ।
ਬਾਕੀ ਸੰਧੂ ਸਾਹਿਬ ਇਹ ਵੀ ਪਰਸੋਂ ਦੀ ਸੂਈ ਆ, ਇਹ ਤੋਂ ਹੁਣ 21-22 ਕਿਲੋ ਬੌਲੀ ਤਿਆਰ ਹੋਊਗੀ।
ਹਾਂ, ਇਹਦੇ ਕੋਲ
ਹਾਂਜੀ ਹਾਂਜੀ, 22 ਹੋ ਜੇ 23 ਕਿਲੋ ਹੋ ਜੇ ਬੋਲਾ ਤਿਆਰ ਹੋਊ ਇਹ ਤੋਂ।
ਲਓ ਜੀ। ਸੋ 21-22 ਕਿਲੋ ਦੋਸਤੋ ਬੋਲੇ ਬੋਲੇ ਇਹਦੇ ਥੱਲੇ ਹਾਜ਼ਰ ਆ। ਸੋ ਪਰਸੋਂ ਦੀ ਸੂਈ ਆ, ਠੀਕ ਆ ਜੀ। ਮਗਰ ਵੱਛੀ ਬਹੁਤ ਸੋਹਣੀ ਤੁਹਾਨੂੰ ਆਪਾਂ ਦਿਖਾਈ ਹੈ, ਤੇ ਸੂਬਿਆਂ ਦੇ ਵਿੱਚ ਹੋਊਗੀ ਦੂਜੇ ਕਿ?
ਸੰਧੂ ਸਾਹਿਬ ਦੂਜਾ ਸੂਆ ਜੀ, 6 ਦੰਦ ਹੋਊਗੀ ਜੀ।
ਅੱਛਾ ਜੀ, ਲਓ ਵੀ।
ਬਾਕੀ ਸੰਧੂ ਸਾਹਿਬ 30 ਕਿਲੋ ਬੱਤੀ ਦੀ ਗਾਰੰਟੀ ਦੇ ਕੇ ਭੇਜਾਂਗੇ।
ਅੱਛਾ ਅੱਛਾ ਜੀ, ਆਹ ਦੇਖੋ ਜੀ,
ਬਸ ਪੁੱਤ।
ਠੀਕ ਆ ਜੀ। ਲਓ ਜੀ,
ਸੰਧੂ ਸਾਹਿਬ ਬਾਕੀ ਥਾਂ ਥੂਣਾ ਵਧੀਆ ਲੱਗਾ, ਥੋੜੀ ਕਿ ਨਾ ਭਲ ਭੁਲਵਾ ਉਹਦਾ ਕਰਕੇ ਆ।
ਹਾਂ ਲਓ ਜੀ।
ਬਸ ਪੁੱਤ ਬਸ ਬਸ।
ਸੋ ਹਵਾਨੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਆ ਜੀ। ਦੁੱਧ ਦੀ 22-22 ਕਿਲੋ ਇਸ ਵਕਤ ਬੋਲੇ 22 ਕਿਲੋ ਲਈ ਖੜੀ ਆ।
ਹਾਂਜੀ ਹਾਂਜੀ, 22-23 ਕਿਲੋ ਸੰਧੂ ਸਾਹਿਬ ਰੈਡੀ ਹੋਊਗਾ ਜੀ।
ਹਾਂ,
ਬਾਕੀ ਕੋਈ ਉਹ ਨਾ ਵੀ ਆਖੇ ਵੀ ਥਣ ਛੋਟਾ, ਥਣ ਪੂਰਾ ਵਾ, ਥੋੜੀ ਕੁ ਭਲ ਵਾ।
ਆਹ ਉਹ ਭਲੂਣ ਹੈਗੀ ਆ।
ਹਾਂ।
ਲਓ ਜੀ, ਉਹ ਅੰਨ ਚੜੇ ਦੇ ਉੱਪਰ ਦੋਸਤੋ ਭਲੂਣ ਜਿਹੜੀ ਤੁਹਾਨੂੰ ਨਜ਼ਰ ਆਊਗੀ ਵੈਸੇ ਥੋੜੀ ਬਾਤੀ। ਥਣ ਵੈਸੇ ਹੱਥੀ ਮੁੱਠੀ ਵਾਲਾ ਹੀ ਆ ਕਰਮ ਵਾਲੀ ਨੂੰ। ਇਧਰੋਂ ਇੱਕ ਵਾਰੀ
ਬਾਕੀ ਸੰਧੂ ਸਾਹਿਬ 29 ਕਿਲੋ ਪਹਿਲਾਂ ਨੇ ਦੁੱਧ ਨਾਪਿਆ ਕੰਡੇ ਤੇ।
ਆਹ ਦੇਖੋ, ਠੀਕ ਆ ਜੀ। ਥੋੜੀਆਂ ਭਲਾਂ ਭਲਾਂ ਜ਼ਰੂਰ ਹੈਗੀਆਂ ਨੇ, ਉਹਦੇ ਕਰਕੇ ਥਣ ਹੱਥੀ ਪਕੜ ਦੇ ਵਿੱਚ ਆ ਜਾਊਗਾ, ਕੋਈ ਦਿਹਾੜਾ ਕਿੱਦਾਂ।
ਮੈਂ ਨਾ ਸੰਧੂ ਸਾਹਿਬ 29 ਕਿਲੋ ਹੀ ਦੁੱਧ ਨਾਪਿਆ ਵੱਛੀ ਨੇ, ਵੱਛੀ ਬੜੀ ਕਰਤੂਤ ਵਾਲੀ ਆ।
ਆ ਅੱਛਾ ਬਈ, ਐ ਚਵਾਈ ਚੁਈ ਦੀ ਬੰਬਈ ਪਾਸ ਹੀ ਆ। ਆਹ ਦੇਖੋ ਵੀ ਅਗਲੇ ਥਣਾਂ ਦੀ ਚਵਾਈ, ਇਹ ਮਗਰਲੇ ਥਣ ਕਰੋ ਚੈੱਕ। ਲਓ ਵੀ, ਹਾਂ ਬਣ ਗਈ ਗੱਲ ਉਹੀ ਵੀ ਗਰਲ ਕਰ ਲਈ ਹੈ।
ਮੈਂ ਨਾ ਗਰਲ ਗਰਲ। ਬਾਕੀ ਸੰਧੂ ਸਾਹਿਬ ਆਪਣੇ ਤੋਂ ਰਹਿ ਗਈ ਨਾ 2-3 ਦਿਨ, 30 ਕਿਲੋ ਨਾਪ ਕੇ ਘਰੋਂ ਦਵਾਂਗੇ।
ਆਹ ਬਿਲਕੁਲ ਬਿਲਕੁਲ। ਚੋ ਆ ਜਾਊਗੀ, ਵੈੜ ਵੱਡੀ ਆ ਵੀਰ, ਦੁੱਧ ਵਾਲੇ ਪਾਸੋਂ ਖਰੀ ਆ ਕਰਮ ਵਾਲੀ, ਕੋਈ ਸ਼ੱਕ ਨਹੀਂਗਾ।
ਹਾਂ, ਇਹ ਬਹੁਤ ਜ਼ਿਆਦੀ ਵੱਡੀ ਵੈੜ ਆ।
ਲਓ ਜੀ, ਠੀਕ ਆ ਜੀ। ਸੋ ਇਹ ਜਿਹੜੀ ਦੋਸਤੋ ਜੋੜੀ ਪੁੱਛ ਲੈਂਦੇ ਆ ਵੀਰ ਗਗਨ ਤੋਂ। ਗਗਨ, ਲੈਣ ਦੇਣ ਉਹਨਾਂ ਕੀ ਜਿਹੜਾ ਜਿਵੇਂ ਪਹਿਲਾਂ ਦੱਸਿਆ ਵਿੱਚੋਂ ਮਾਨ ਤਾਨ ਕਸਰਾਂ ਕੁਸਰਾਂ ਕੱਢ ਕੇ ਛੋਟਾਂ ਕਰਕੇ।
ਦੇ ਦਈਏ ਲੱਖ ਦੀ।
ਹਾਂਜੀ, ਭਾਵੇਂ ਸਵਾ ਕਰ ਲਾ ਵੀਰ, ਅੱਜ ਦੀ ਘੜੀ ਚਲ ਤੇਰੀ ਸ਼ੈ ਆ, ਕੋਈ ਭੈਣ ਭਰਾ ਆਪਾਂ ਜਾਨੀ।
ਸੰਧੂ ਸਾਹਿਬ ਆਪਾਂ ਕੋਈ ਲੱਖ ਨਹੀਂ ਕਰਨਾ, ਕੋਈ 95 ਨਹੀਂ ਕਰਨਾ, 90,000 ਚ ਛੋਟ ਕਰਨੀ, ਜੈਸ ਨੋ 85 ਦੀ ਦੇਣੀ ਆ ਆਪਾਂ।
ਆਹ ਯੈਸ ਨੋ 85 ਦੀ।
ਜੈਸ ਨੋ ਹੀ 85,000 ਦੀ 30 ਤੋਂ 32 ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ ਵੱਛੀ।
ਆਹ
ਹਾਂ, ਹੁਣ ਐ ਟਾਈਮ 22-23 ਕਿਲੋ ਬੋਲੀ ਬਣਾ ਕੇ ਦਵਾਂਗੇ।
ਲਓ ਜੀ, ਸੋ 85,000 ਦੀ ਦੋਸਤੋ ਇਹ ਵੈੜ ਮਿਲੂਗੀ ਤੇ ਦੁੱਧ ਚੰਗਾ ਚਵਾਊਗੀ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਹੋਰ ਕੋਈ ਸਾਡੇ ਤੋਂ ਨਹੀਂ ਮਿਲਣੀ, ਇਹ ਆਪਣੇ ਤੋਂ ਮਿਲਣੀ ਆ
ਹਾਂ ਬਸ ਬਸ, ਇਹ ਢੋਟੀਆਂ ਵਾਲੇ ਵੀਰ ਗਗਨ ਤੋਂ ਮਿਲਣੀ ਆ।
ਬਸ।
ਤੇ ਬਾਕੀ ਇਸ ਫਾਰਮ ਤੇ ਦੋਸਤੋ ਚੰਗੇ ਚੰਗੇ ਪਸ਼ੂ ਆਉਂਦੇ ਰਹਿੰਦੇ ਆ, ਪੜਤਾ ਹਰੇਕ ਤਰ੍ਹਾਂ ਦਾ, ਥੋੜੇ ਪੈਸੇ ਲਾਉਣੇ ਆ, ਬਹੁਤੇ ਲਾਉਣੇ ਆ।
ਸੰਧੂ ਸਾਹਿਬ ਉਹ ਕਹਿੰਦਾ ਨਾ, ਕਹਿੰਦਾ ਮੈਂ ਆਪਣੇ ਪਿਓ ਦੇ ਰਾਜ ਦੇ ਵਿੱਚ ਰਾਜ ਹੀ ਵੇਖਿਆ ਹੈ।
ਆ ਆ ਬੱਲੇ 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 ਕੇ।
ਹਾਂ ਸੰਧੂ ਸਾਹਿਬ ਜਿੱਦਾਂ ਮਰਜ਼ੀ ਕਰਮ ਵਾਲੀਆਂ ਦੇ ਭਾਵੇਂ ਦੋਵਾਂ ਦੇ ਹੱਥ ਲਾਈ ਜਾਓ, ਇਹ ਥੋੜਾ ਵੀ ਕੋਈ ਸ਼ੂਕਰਾਂ ਹੋਣਗੀਆਂ, ਉਹ ਕੰਮ ਤੇ ਹੈਗਾ ਹੀ ਨਹੀਂ ਇਹਨਾਂ ਦਾ।
ਹਾਂ ਹਾਂ ਆਹ ਨਹੀਂ, ਠੰਡੇ ਧੀਰੇ ਪਸ਼ੂ ਆ ਐਨੀਮਲ ਸਾਰੇ ਪੂਰੇ ਜਬਰਨ ਆ, ਪੂਰੇ ਠੰਡੇ ਧੀਰੇ ਸੀਲ ਸਲਾਗੇ ਨੇ।
ਬਹੁਤ ਜ਼ਿਆਦਾ ਸੰਧੂ ਧੀਰੀ ਵਸ਼ੀ। ਹਾਂ
ਲਓ ਵੀ ਹਰੇਕ ਤਰ੍ਹਾਂ ਦਾ ਪੜਤਾ, ਹਰੇਕ ਤਰ੍ਹਾਂ ਦਾ ਐਨੀਮਲ ਜਿਹੜਾ ਦੋਸਤੋ ਅੱਜ ਇਸ ਫਾਰਮ ਤੇ ਅਵੇਲੇਬਲ ਆ। 6 ਨਗ ਆਪਾਂ ਤੁਹਾਨੂੰ ਦਿਖਾਏ ਆ, 2 ਵਹਿੜਾਂ ਗੱਭਣ ਤੇ 4 ਸੂਈਆਂ। ਸੋ ਕੱਲੇ ਕੱਲੇ ਨਗ ਦਾ ਰੇਟ ਤੁਹਾਨੂੰ ਵਿੱਚ ਦੱਸ ਦਿੱਤਾ। ਸੋ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਕਿਸਾਨ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ।
ਬਾਕੀ ਸੰਧੂ ਸਾਹਿਬ ਚਵਾ ਇਹ ਵੱਛੀ ਦਾ ਵੀ ਬੜਾ ਬੰਬ ਲੱਗਾ ਆਵੇ, ਤੁਹਾਨੂੰ ਮਾਰ ਦਿੰਦੇ ਇਹਦੀਆਂ ਵੀ।
ਮਾਰ ਦੋ ਧਾਰਾਂ ਆ, ਵਿਖਾ ਦਿਓ, ਕਰ ਦਿਓ।
ਵਿੱਕੀ ਕਿਹੜੇ ਦਾ
ਚਲੋ ਜੀ।
ਚਵਾ ਬਹੁਤ ਚੰਗਾ, ਚਵਾ ਦਾ ਨਹੀਂ ਜਾਨਵਰ ਮਾੜਾ ਲੈਣਾ।
ਆਹ ਠੀਕ ਹੈ ਜੀ।
ਦੁੱਧ ਚੈੱਕ ਕਰਵਾਇਆ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਅੱਜ ਐਨੀਮਲ ਸੀਗੇ, ਠੀਕ ਆ ਜੀ, ਇਸ ਫਾਰਮ ਤੇ 6 ਛੇਆਂ ਨਗਾਂ ਦੀ ਡਿਟੇਲ ਕਰਤੀ ਤੁਹਾਡੇ ਨਾਲ ਸਾਂਝੀ। ਲੈ ਵੀ ਗਗਨ, ਇੱਕ ਨੰਬਰ ਭਰਾ ਬੋਲ ਪਹਿਲਾਂ ਆਪਣੇ।
88475 07397।
ਆ।
ਹਾਂਜੀ।
ਠੀਕ ਹੈ ਜੀ, ਹੋਰ ਗੱਲਾਂ ਬਾਤਾਂ ਨਾਲ ਦੀ ਨਾਲ?
ਐ ਕਿਰਪਾ ਬੜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹੋਰ ਭਾਊ ਜੀ, ਸੈੱਟ ਬੈਟ?
ਵਧੀਆ ਵਧੀਆ, ਤੁਹਾਡੀਆਂ ਮਿਹਰਾਂ ਵਾ ਸੰਧੂ ਸਾਹਿਬ ਵੀਰ।
ਹਾਂ, ਅਤੇ ਜਾ ਰਹੇ ਜੇ ਕਿਤੇ?
ਹਾਂਜੀ ਹਾਂਜੀ,
ਚਲੋ
ਇਹ
ਭੋਗ ਹੀ ਕਿਤੇ ਨਾ।
ਚਲੋ ਜੀ, ਕੋਈ ਨਹੀਂ, ਬਿਲਕੁਲ ਜੀ।
ਭੋਗ ਤੇ ਚੱਲੇ ਆ।
ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਮਾਲ ਇਸੇ ਤਰ੍ਹਾਂ ਕੋਈ 5-7 ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਆਏ ਨਵੇਂ ਨਗਾਂ ਦੀ ਡਿਟੇਲ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।